ਉਥੇ ਨੰਬਰ 1 ਪ੍ਰਸ਼ਾਸਨ ਨੂੰ ਜਰੂਰ ਬਾਬਾ ਸਾਹਿਬ ਅੰਬੇਡਕਰ ਦੇ ਬੋਤ ਨੂੰ ਰਿਪੇਅਰ ਸਪੇਅਰ ਜੋ ਵੀ ਉਥੇ ਹੋਣਿਆ ਵਾਲਾ ਕੰਮ ਹੈ ਉਹ 24 48 ਘੰਟਿਆਂ ਦਾ ਬਹੁਤ ਲੰਮਾ ਕੰਮ ਨਹੀਂ ਆ ਉਹਨੂੰ ਪਿੰਡ ਵਾਲਿਆਂ ਦੇ ਹੱਥ ਤੇ ਨਹੀਂ ਛੱਡ ਕੇ ਆਮ ਲੋਕਾਂ ਪ੍ਰਸ਼ਾਸਨ ਨੂੰ ਆਪਣੇ ਹੱਥ ਵਿੱਚ ਲੈ ਕੇ ਉਹਨੂੰ ਜਲਦੀ ਨਿਬਟਾਉਣਾ ਚਾਹੀਦਾ ਹੈ ਔਰ ਦੂਸਰਾ ਜਿਹੜੇ ਉਥੇ ਲੋਕ ਬੈਠੇ ਨੇ ਬਾਬਾ ਸਾਹਿਬ ਅੰਬੇਡਕਰ ਦੀ ਜਾਇਜਾ ਕਰ ਕਰਨ ਵਾਲੇ ਲੋਕ ਨੇ ਮੈਂ ਉਹਨਾਂ ਕੋਲ ਗਿਆ ਮੈਂ ਸਾਰਿਆਂ ਨੂੰ ਫਤਿਹ ਬਲਾ ਕੇ ਆਇਆ ਦਰੀ ਤੇ ਬੈਠਿਆਂ ਨੂੰ ਔਰ ਜਿੱਦਾਂ ਉਹ ਜਾਇਜਾ ਕਰ ਕਰਦੇ ਸੀ ਮੈਂ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਖੁਦ ਉੱਥੇ ਜਾਇਜਾਕਾਰ ਕਰਕੇ ਆਇਆ ਬਾਬਾ ਸਾਹਿਬ ਅੰਬੇਡਕਰ ਦੀ ਖੁਸ਼ੀ ਦੀ ਗੱਲ ਹੈ ਕਿ ਜੇ ਮੈਂ ਨਾਰਾ ਲਾਉਂਦਾ ਸੀ ਤਾਂ ਦਰੀ ਤੇ ਬੈਠੇ ਵਾਲੇ ਮੇਰੇ ਨਾਲੇ ਦਾ ਜਵਾਬ ਦਿੰਦੇ ਸੀ ਮੈਂ ਉਹਨਾਂ ਦਾ ਵੀ ਸ਼ੁਕਰੀਆ ਦਾ ਕਰਦਾ ਜਿਹੜੇ ਜਵਾਬ ਦਿੰਦੇ ਸੀ ਔਰ ਬਾਬਾ ਸਾਹਿਬ ਅੰਬੇਡਕਰ ਦੀ ਹਰ ਇਨਸਾਨ ਜਾਇਜਾਕਾਰ ਚਾਹੁੰਦਾ ਆ ਜਿਹੜੇ ਅੱਜ ਇਸ ਕਮਰੇ 'ਚ ਬੈਠੇ ਹੈ ਵੀ ਜਾਇਜਾਕਾਰ ਚਾਹੁੰਦੇ ਆ ਜਿਹੜੇ ਫਿਰ ਦਰੀ ਤੇ ਬੈਠੇ ਉਹ ਵੀ ਜਾਇਜਾਕਾਰ ਚਾਹੁੰਦੇ ਆ ਗੜੀ ਵੀ ਚਾਹੁੰਦਾ ਆ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਜਾਇਜਾਕਾਰ ਜ ਸਰ ਐਮਸੀ ਸਾਹਿਬ ਨੇ ਇੱਕ ਸਵਾਲ ਪੁੱਛਿਆ ਸਰ ਰਾਈਟ ਮਾਰ ਸੰਦੂ ਜਿਲੇ ਵੀ ਇਹ ਫ੍ਰੈਂਡਲੀ ਮੈਚ ਨਹੀਂ ਖੇਡਿਆ ਜਾ ਰਿਹਾ ਸਰਕਾਰ ਨੂੰ ਭੜਕਾ ਲੀ ਦੇਖੋ ਇੱਕ ਪਿੰਡ ਦੇ ਵਿੱਚ ਦੋ ਵਾਰੀ ਘਟਨਾ ਘਟ ਜਾਣੀ ਜੇ ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਦੋਸ਼ੀ ਨੂੰ ਲੱਭ ਰਹੇ ਆ ਤਾਂ ਸਾਨੂੰ ਨਗਰਪਿੰਡ ਚੋਂ ਵੀ ਕੋਈ ਦੋਸ਼ੀ ਲੱਭਣਾ ਚਾਹੀਦਾ ਕੋਈ ਮਿਲਿਆ ਗਿਆ ਤਾਂ ਨਹੀਂ ਵਿੱਚ ਹੈਗਾ ਸਰ ਇਸ ਤੋਂ ਲਗਭਗ ਪ੍ਰਸ਼ਾਸਨ ਦਾ ਹੀ ਰੋਗ ਹੈ ਇਹਦਾ ਰੋਗ ਡੀਪੀਟੀ ਸਾਹਿਬ ਨੇ ਰਿਪੋਰਟ ਦਿੱਤੀ ਐਕਸਾਮਲ ਰਿਪੋਰਟ ਦਿੱਤੀ ਐਸ ਡੀ ਐਮ ਸਾਹਿਬ ਨੇ ਮਾਨਯੋਗ ਡੀਐਸਪੀ ਸਾਹਿਬ ਨੇ ਔਰ ਇਹਨਾਂ ਤੋਂ ਪਹਿਲਾਂ ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਅਧਿਆਤੀ ਨਾਲ ਲੰਬੀ ਗੱਲਬਾਤ ਹੋਈ ਆ ਔਰ ਮੈਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਇਸ ਗੱਲ ਤੇ ਬਕਾਇਦਾ ਉਹਨਾਂ ਦੀ ਰਿਪੋਰਟ ਵੀ ਸਾਰੀ ਲਈ ਆ ਸੁਣੀ ਆ ਜਿਹੜੀ ਮੈਂ ਰੱਖਾਂ ਤੋਂ ਚੰਹੀਂ ਚੰਗਾ ਲੱਗਦਾ ਕਿਉਂਕਿ ਉਹ ਡਿਪਾਰਟਮੈਂਟ ਦੀ ਰਿਪੋਰਟ ਹੈ ਡਿਪਾਰਟਮੈਂਟ ਹੀ ਰੱਖੇਗਾ ਪਰ ਮੈਂ ਇਸ ਗੱਲ ਦਾ ਭਰੋਸਾ ਸਮੁੱਚੇ ਅੰਮੇੜਕਰੀਆਂ ਨੂੰ ਸਮੁੱਚੇ ਨੂੰ ਸੂਚਿਤ ਜਾਂਤੀ ਵਰਗਾਂ ਨੂੰ ਸਮੁੱਚੇ ਬਾਬਾ ਸਾਹਿਬ ਅੰਬੇੜਕਰ ਨੂੰ ਮੰਨਣ ਵਾਲਿਆਂ ਨੂੰ ਇਹ ਦੁਆਨਾ ਹੈ ਕਿ ਬਾਬਾ ਸਾਹਿਬ ਅੰਬੇੜਕਰ ਦੇ ਬੁੱਤ ਦਾ અપਮਾਨ ਕਰਨ ਵਾਲਿਆਂ ਨੂੰ ਜਿੰਨਾ ਸੁਪਿਆ ਜਾਏਗਾ ਔਰ ਮੈਨੂੰ ਉਮੀਦ ਹੈ ਤਿੰਨ ਤੋਂ ਲੈ ਕੇ 5 ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਜੇਲਾ ਚ ਨਜ਼ਰ ਆਵੋਗੇ ਇਸ ਗੱਲ ਦਾ ਮੈਂ ਪ੍ਰੂਸਾ ਤੁਹਾਨੂੰ ਕਿ ਕਦੇ ਲਈ ਕੀ ਕਾਰਵਾਈ ਕੀਤੀ ਦੇ ਨਾਲ ਇਹਨਾਂ ਦੇ ਜਿਹੜੇ ਸਟੈਚੂਜ਼ ਦੇ ਉੱਪਰ ਅੱਗੇ ਤੋਂ ਇਦਾਂ ਦੀ ਕਾਰਵਾਈਆਂ ਨਾ ਹੋਣ ਉਹਦੇ ਲਈ ਕੋਈ ਸੁਝਾਅ ਤੁਸੀਂ ਅ ਡਿਪਾਰਟਮੈਂਟ ਇਹਨਾਂ ਨੂੰ ਪ੍ਰਸ਼ਾਸਨਿਕ ਦੇਖੋ ਇਹਦੇ ਵਿੱਚ ਜਿੱਦਾਂ ਫਲੋਰ ਸਬਡਿਵੀਜ਼ਨ ਹੈ ਇੱਥੇ ਡੀਐਸਪੀ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਪ੍ਰਸ਼ਾਸਨ ਨੇ ਕਿ 29 ਸਟੈਚੂਜ਼ ਜਿਹੜੇ ਹੈਗੇ ਆ ਉਹ ਸਬਡਿਵੀਜ਼ਨ ਦੇ ਵਿੱਚ ਨੇ ਔਰ ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ ਸੀ ਵਿਧਾਰਤੀ ਨੂੰ ਉਹਨਾਂ ਨੇ ਕਿਹਾ ਕਿ 61 ਮੇਰੇ ਅੰਦਰ ਮੇਰੇ ਡਿਸਟ੍ਰਿਕਟ ਦੇ ਵਿੱਚ ਨੇ ਔਰ ਜਿਹੜੀ ਪੂਰੀ ਰੇਂਜ ਹੈਗੀ ਆ ਇਹ ਜਲੰਧਰ ਜਿਹੜੀ ਰੇਂਜ ਹੈ ਲਗਭਗ 300 ਦੇ ਲਗਭਗ ਸਟੈਚੂ ਜਿਹੜੇ ਇੱਥੇ ਲੱਗੇ ਹੋਏ ਨੇ ਔਰ ਇਹਨਾਂ ਸਟੈਚੂ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਸੁਝਾ ਦਿੱਤਾ ਆ ਕਿ ਜਦੋਂ ਛੋਟੇ ਹੁੰਦੇ ਸੀ ਤਾਂ ਕਾਲੇ ਕੱਚਿਆਂ ਦਾ ਯੁੱਗ ਹੁੰਦਾ ਸੀਗਾ ਤਾਂ ਪਿੰਡਾਂ 'ਚ ਠਿਕਰੀ ਪਾਰੇ ਲੱਗਦੇ ਸੀ ਤੇ ਅੱਜ ਜੇ ਵਿਦੇਸ਼ੀ ਸ਼ਕਤੀਆਂ ਦੇ ਦਮ ਤੇ ਇੱਕ ਨਕਲੀ ਸਿੱਖ ਬਣ ਕੇ ਔਰ ਨਕਲੀ ਖਾਲਸਤਾਨੀ ਬਣ ਕੇ ਇਹ ਕਾਰਾ ਮਾਰ ਰਿਹਾ ਤਾ ਕੋਈ ਗੱਲ ਤਾਰਾ ਮਾਰਨ ਦੇ ਉਹ ਤੇ ਜਿਹੜੇ ਬਾਬਾ ਸਾਹਿਬ ਨੂੰ ਵੜਕੇ ਨੂੰ ਮੰਨਣ ਵਾਲੇ ਆ ਇਹਨਾਂ ਦੀ ਐ ਵੀ ਇੱਕ ਠਿਕਰੀ ਜਿਹੜੀਆਂ ਟੀਮਾਂ ਆ ਜਿਹੜੇ ਵਲੰਟੀਅਰ ਟੀਮਾਂ ਆ ਤਾਂ ਉਹ ਜ਼ਰੂਰ ਉਹਨਾਂ ਦਾ ਨਿਰਮਾਣ ਕੀਤਾ ਜਾਣਾ ਚਾਹੀਦਾ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕੀਤੀ ਆ ਮੈਂ ਲੋਕਲ ਸਬਡਿਵੀਜ਼ਨ ਨੂੰ ਵੀ ਇਹ ਬੇਨਤੀ ਕੀਤੀ ਆ ਪਰ ਲੋਕਲ ਪੰਚਾਇਤਾਂ ਇਕਾਈ ਨਹੀਂ ਬਣਨੀ ਚਾਹੀਦੀ ਵੀ ਜਿੱਦਾਂ ਜੀਦਾ ਦਿਲ ਕਰਦਾ ਵੀ ਉਹ ਸਟੈਚੂ ਲਾ ਦਿੰਦਾ ਵੀ ਇੱਕ ਕਮੇਟੀ ਦਾ ਗਠਨ ਹੋਣਾ ਚਾਹੀਦਾ ਤਾਂ ਕਿ ਪਿੰਡਾਂ ਚ ਇਦਾਂ ਦਾ ਮਾਹੌਲ ਨਾ ਖਰਾਬ ਹੋ ਜਾਈਂ ਦੇਖੋ ਇਹ ਬਿਲਕੁਲ ਤੁਹਾਡੀ ਅੱਜ ਗੱਲ ਜਿਹੜੀ ਨਿਕਲ ਕੇ ਆਈ ਆ ਔਰ ਮੈਂ ਇਹਨੂੰ ਬਕਾਇਦਾ ਤੌਰ ਤੇ ਚੰਗੇ ਬਿੰਦੂਆਂ ਦੇ ਵਿੱਚ ਮੈਂ ਨੋਟ ਕੀਤਾ ਆ ਕਿ ਜਿਹੜਾ ਨਗਰ ਕੌਂਸਲ ਦਾ ਪ੍ਰਸ਼ਾਸਨ ਹੈ ਜਾਂ ਪਿੰਡ ਦਾ ਪ੍ਰਸ਼ਾਸਨ ਹੈ ਪੰਚਾਇਤ ਹੈ ਚਾਹੀ ਨਗਰ ਕੌਂਸਲ ਹੈ ਉਹ ਜਦੋਂ ਵੀ ਕੋਈ ਬੋਤ ਲੱਗਣਾ ਆ ਉਹ ਪੰਚਾਇਤ ਦੇ ਮਤੇ ਰਾਹੀਂ ਲੱਗੇ ਔਰ ਜਾਂ ਪ੍ਰਸ਼ਾਸਨ ਦੇ ਜਿਹੜਾ ਕੌਂਸਲ ਦਾ ਮਤੇ ਰਾਹੀਂ ਲੱਗੇ ਔਰ ਉਹਦੇ ਤੇ ਬਕਾਇਦਾ ਜਿਹੜਾ ਡਿਪਾਰਟਮੈਂਟ ਨੂੰ ਜਾਵੇ ਕਿ ਇਹਦੀ ਮਨਜ਼ੂਰੀ ਚਾਹੀਦੀ ਆ ਜਿਹੜੀ ਤੁਸੀਂ ਗੱਲ ਗੰਦਗੀ ਦੀ ਕੀਤੀ ਢੇਰ ਦੀ ਕੀਤੀ ਛੱਪੜਾਂ ਦੀ ਕੀਤੀ ਕਬਜ਼ੇ ਵਾਲੀ ਜਗ੍ਹਾ ਦੀ ਕੀਤੀ ਇਹਨਾਂ ਜਗ੍ਹਾ ਦੇ ਉੱਤੇ ਬੋਤ ਨਹੀਂ ਲ ਗੱਲ ਹੈ ਇਹ ਔਰ ਇਹਦੇ ਲਈ ਮੇਰੇ ਦਿਮਾਗ 'ਚ ਆਇਆ ਕਿ ਇਹ ਸਾਰਾ ਪ੍ਰੋਸੀਜਰ ਜਿਹੜਾ ਆ ਵੈਲਫੇਅਰ ਡਿਪਾਰਟਮੈਂਟ ਦੇ ਮਾਧਿਅਮ ਤੋਂ ਇਹ ਜਾਵੇ ਇਹ ਸਜਾ ਤੁਹਾਡਾ ਜਿਹੜਾ ਦਿੱਤਾ ਆ ਇਹ ਮੈਂ ਲਿਖ ਕੇ ਜਰੂਰ ਸਰਕਾਰ ਨੂੰ ਭੇਜੂਗਾ ਸਰ ਇੱਕ ਪੰਜ ਸਾਹਿਬ ਨੇ ਇੱਕ ਹੋਰ ਵੀ ਗੱਲ ਕੀਤੀ ਜਿਹੜਾ ਉਹ ਤੇ ਧਰਨਾ ਲੱਗਾ ਆ ਉਹ ਫਾਈਨਾਂਸ ਪ੍ਰੋਗ ਲੱਗਾ ਦੇਖੋ ਮੈਂ ਬੇਨਤੀ ਕਰਨੀ ਚਾਹਣਾ ਹੁਣ ਮੈਨੂੰ ਨੰਗਲ ਪਿੰਡ ਦੇ ਹੀ ਇਹ ਸਾਥੀ ਬੋਲ ਰਹੇ ਸੀ ਅੱਜ ਜਿਹੜੇ ਵਿੱਚ ਬੈਠੇ ਆ ਕਿ ਉੱਥੇ 12-15 ਲੱਖ ਰੁਪਈਆ ਆਇਆ ਇਹਨਾਂ ਨੇ ਪਤਾ ਨਹੀਂ ਕਿ ਮੇਕੋ ਤਾਂ ਹਿਸਾਬ ਤਾਂ ਵੇ ਨਹੀਂ ਨਾ ਕੋਲੇ ਹੀ ਆ ਔਰ ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਜਿਹੜਾ ਗ੍ਰਾਮ ਸਭਾ ਦੀ ਉੱਤੇ ਮੀਟਿੰਗ ਬੁਲਾ ਕੇ ਉਹਨਾਂ ਨੇ ਕਿੰਨੇ ਝੌਲ ਵਾਇਆ ਕਿੰਨਾ ਤੇਲ ਵਾਇਆ ਕਿੰਨਾ ਘਿਓ ਵਾਇਆ ਕਿਹਦੇ ਘਰ ਗਿਆ ਔਰ ਕਿੰਨਾ ਧਰਨੇ 'ਚ ਬੰਡਿਆ ਗਿਆ ਔਰ ਜਿਹੜਾ ਜੇ 12 15 ਲੱਖ ਹੈ ਤਾਂ 1.5 ਲੱਖ ਦਾ ਬੁੱਤ ਲੱਗਦਾ 1.5 ਲੱਖ ਦਾ ਕਮਰਾ ਬਣਦਾ ਇਹ 2 ਮਹੀਨਿਆਂ 'ਚ ਬਣਿਆ ਕਿਉਂ ਨਹੀਂ ਇਹ ਤਾਂ 24 ਘੰਟਿਆਂ 'ਚ ਬਣਾ ਕੇ ਪੰਨੂ ਦੇ ਮੂੰਹ ਤੇ ਚਪੇੜ ਮਾਰਨੀ ਚਾਹੀਦੀ ਸੀ ਜੇ 24 ਘੰਟਿਆਂ 'ਚ ਇਹਨੂੰ ਬਾਬਾ ਸਾਹਿਬ ਅਮਰੀਕਾ ਦਾ ਸਨਮਾਨ ਬਹਾਲਣਾ ਹਲੇ ਵੀ ਉੱਥੇ ਟੈਲਾ ਲੱਗ ਰਹੀ ਹੈ ਹਲੇ ਵੀ ਸਮਿਟ ਖਿੰੜ ਰਿਹਾ ਪਿਆ ਇਹ ਦਰੀ ਤੇ ਬੈਠੇ ਨੂੰ ਕੀ ਕਰਨਾ ਹੈ ਮਜ਼ਦ ਤਾਂ ਮੈਂ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਆਂ ਵੀ ਤੁਸੀਂ ਵੀ ਸਾਡੇ ਆਪਣੇ ਆ ਅਸੀਂ ਵੀ ਤੁਹਾਡੇ ਆ ਕਿਰਪਾ ਕਰਕੇ ਨਾੜੇ ਬਾਜੀ ਬਾਤ ਕਰੀਏ ਆਪਾਂ ਪਹਿਲਾਂ ਬਾਬਾ ਸਾਹਿਬ ਦਾ ਬੁੱਤ ਦਾ ਜਿਹੜਾ ਸਹੀ ਨਿਰਮਾਣ ਕਰ ਲੈਣਾ ਚਾਹੀਦਾ ਅੱਜ ਨਗਰ ਕੌਂਸਲ ਫਲੋਰ ਵਿਖੇ ਅੱਜ ਪਿਛਲੇ ਦਿਨੀ ਜੋ ਘਟਨਾ 2 ਜੂਨ ਨੂੰ ਪਿੰਡ ਨੰਗਲ ਤਹਿਸੀਲ ਫਲੋਰ ਵਿਖੇ ਪਰ ਪੂਜੀ ਬੋਧੀ ਸਤਿ ਬਾਬਾ ਸਾਹਿਬ ਦੇ ਸਟੈਚੂ ਨਾਲ ਜਿਹੜੀ ਆ ਬੇਅਦਵੀ ਕੀਤੀ ਆ ਛੇੜਖਾਨੀ ਕੀਤੀ ਗਈ ਉਸ ਦੇ ਸੰਪਰਕ ਦੇ ਵਿੱਚ ਅੱਜ ਵੱਖ-ਵੱਖ ਧਾਰਮਿਕ ਰਾਜਨੀਤਿਕ ਅਤੇ ਅੰਬੇਡਕਰੀ ਜਿਹੜੇ ਮਿਸ਼ਨਰੀ ਸੰਸਥਾਵਾਂ ਦੇ ਲੋਕ ਦਾ ਉਹਨਾਂ ਨਾਲ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਸਈ ਕਮਿਸ਼ਨ ਦੇ ਚੇਅਰਮੈਨ ਸਾਹਿਬ ਸਰਦਾਰ ਜਸਵੀਰ ਸਿੰਘ ਗੜੀ ਜੀ ਤੇ ਮਾਨਯੋਗ ਐਸਡੀਐਮ ਫਲੋਰ ਸਾਹਿਬ ਡੀਐਸਪੀ ਫਲੋਰ ਸਾਹਿਬ ਪੂਰੇ ਪ੍ਰਸ਼ਾਸਨ ਨੇ ਜਿਹੜਾ ਅੱਜ ਵੱਖ-ਵੱਖ ਜਿਹੜੇ ਸਮਾਜਿਕ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਅਤੇ ਜਿਹੜੇ ਅੰਬੇਡਕਰ ਸੁਭਾਵਾਂ ਦੇ ਲੋਕ ਉਹਨਾਂ ਨਾਲ ਮੀਟਿੰਗ ਕੀਤੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੇ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੀਆਂ ਵਾਅਦੇ ਹੋ ਰਹੇ ਆ ਜਿਹੜੇ ਉਹਨਾਂ ਦੀਆਂ ਸਟੈਚੂਆਂ ਦੀ ਬੇਅਦਬੀ ਕੀਤੀ ਗਈ ਹੈ ਉਹਦੇ ਲਈ ਜਿਹੜੇ ਇਹ ਕਰਨ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਵੀ ਕੀਤੀ ਆ ਸਾਰਿਆਂ ਨੇ ਆਪਣੇ ਆਪਣੇ ਸੁਝਾਅ ਵੀ ਦਿੱਤੇ ਆ ਕਿ ਫਲੋਰ ਸਬਡਿਵੀਜ਼ਨ ਦੇ ਵਿੱਚ ਕਿੰਨੇ ਜਿੰਨੇ ਵੀ ਸਟੈਚੂ ਆ ਉਹਨਾਂ ਦੀ ਜਿਹੜੀ ਦੇਖ ਰੇਖ ਸੰਭ ਸੰਭਾਲੋ ਪ੍ਰਸ਼ਾਸਨ ਆਪਣੇ ਅੰਦਰ ਲੈ ਕੇ ਉਹਨਾਂ ਦੇ ਪੁਖਤਾ ਜਿਹੜੇ ਆ ਸੇਫਟੀ ਔਰ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਜਾਣ ਤਾਂ ਜੋ ਅਮਨ ਔਰ ਭਾਈਚਾਰਕ ਸਾਂਝ ਬਣੀ ਰਹੇ ਕਿਸੇ ਵੀ ਤਰ੍ਹਾਂ ਦਾ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ ਸੋ ਮੈਂ ਅੰਬਿਡਕਰ ਸენა ਪੰਜਾਬ ਤਸਵੀਰ ਫਲੋਰ ਵੱਲੋਂ ਵੀ ਆਪਣੇ ਸੁਝਾਅ ਜਿਹੜੇ ਦਿੱਤੇ ਆ ਕਿ ਜਿੰਨੇ ਵੀ ਸਟੈਚੂ ਸਬਡਿਵੀਜ਼ਨ 플ੋਰ ਦੇ ਅੰਦਰ ਆ ਉਹਨਾਂ ਦੀ ਸਾਰਿਆਂ ਦੀ ਰੈਨੋਵੇਟ ਨਮੀ ਕੀਤੀ ਜਾਵੇ ਜਿਹੜੇ ਸਟੈਚੂ ਲਗਾਉਣੇ ਆ ਉਹਨਾਂ ਦੀ ਇੱਕ ਰੂਪ ਰੇਖਾ ਤਿਆਰ ਕੀਤੀ ਜਾਵੇ ਇੱਕ ਸਬਡਿਵੀਜ਼ਨ ਲੈਵਲ ਦੀ ਜਿਹੜੀ ਸਾਡੇ ਫਲਸਫੀ ਲਿਬਰਟੀ ਕਮੇਟੀ ਬਣਾ ਕਮੇਟੀ ਦਾ ਗਠਨ ਕੀਤਾ ਜਾਵੇ ਤਾਂ ਜੋ ਜਿਹੜਾ ਇਹ ਕਬਜ਼ੇ ਵਾਲੀ ਜਗ੍ਹਾ ਤੇ ਬਾਬਾ ਸਾਹਿਬ ਡਾਕਟਰ ਰੋਮੇਡਕਰ ਜੀ ਦੇ ਸਟੈਚੂ ਨਾ ਰੱਖੇ ਜਾਣ ਨਾ ਲਗਾਏ ਜਾਣ ਸਟੈਚੂ ਲਗਾਉਣ ਲਈ ਜਿਹੜੀ ਕਮੇਟੀ ਦਾ ਗਠਨ ਕੀਤਾ ਜਾਵੇ ਉਹ ਜਿਹੜਾ ਪ੍ਰਸ਼ਾਸਨ ਦੇ ਕਮੇਟੀ ਜਿਹੜੀ ਅੰਡਰ ਹੋਵੇ ਉਹਦੀ ਪਰਮਿਸ਼ਨ ਜਿਹੜਾ ਜ਼ਰੂਰੀ ਹੋਵੇ ਸੋ ਤਾਂ ਜੋ ਇਹ ਬਦਬੀਆਂ ਰੋਕ ਸਕਣ ਅਸੀਂ ਜਿੱਥੇ 바ਵਾ ਸਾਹਿਬ ਸਟੈਚੂ ਦਾ ਜਿਹੜਾ ਇਹ ਬ੍ਰੋਸ਼ਰਾਂ ਵੱਲੋਂ ਜਿਹੜੀ ਉਹਨਾਂ ਨੇ ਬਿਆਦਬੀ ਕੀਤੀ ਉਹਦੀ ਅੰਬੇਡਕਰ ਸਨਾ ਪੰਜਾਬ ਵੱਲੋਂ ਖੰਡਨ ਕਰਦੇ ਆ ਸੋ ਅੱਜ ਜਿਹੜਾ ਪ੍ਰਸ਼ਾਸਨ ਨੇ ਮੀਟਿੰਗ ਕੀਤੀ ਆ ਇਹ ਇਹ ਵੀ ਸਾਡੇ ਜਿਹੜੇ ਇੱਕਤਾ ਜਿਹੜੀ ਇਕੱਠੇ ਪਰਨ ਦਾ ਸਬੂਤ ਆ ਤਾਂ ਹੀ ਪ੍ਰਸ਼ਾਸਨ ਅੱਜ ਪੱਬਾ ਪਾਰ ਹੋਇਆ ਸੋ ਉਹਨਾਂ ਵਾਲੇ ਦਿਨਾਂ ਦੇ ਵਿੱਚ ਵਧੀਆ ਕੁ ਨਤੀਜੇ ਨਿਕਲਣ ਦੀ ਵੀ ਆਸ ਆ ਸਟੈਚੂ ਹੰਦੀ ਜਿਹੜੀ ਸੁਰੱਖਿਆ ਦੇ ਕਰੜੇ ਜਿਹੇ ਤਗੜੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਜਾਣਗੇ ਸੋ ਬਹੁਤ ਬਹੁਤ ਧੰਨਵਾਦ ਜੈਪੀ ਮਨਜਪੁਰ